ਕਿਹੜੀ ਸਾਈਡ ਤੇ ਆ ਰਹੇ ਹੋ ਬੋਲਡਰ ਗੇਟ ਦੇ ਪਾਸੋਂ ਆਣਦੇ ਆ ਕੋਨੇ ਤੋਂ ਵਾਪਸ ਘਰੇ ਜਾਣਦੇ ਆ ਤੇ ਆਈਟੀਵੀ ਪੀਰੇ ਸਾਹਮਣੋਂ ਤਿੰਨੇ ਟ੍ਰਿਪਲਿੰਗ ਕਰਦੇ ਆਂਦੇ ਸੀ ਬਿਨਾ ਵੇਖੇ ਉਹਨਾਂ ਨੇ ਸਿਰੋ ਗੱਡੀ ਜੇ ਗੱਡੀ ਜੀ ਤੇ ਹੁਣ ਗੱਡੀ ਜਿੰਨੀ ਮੈਂ ਆਪਣੀ ਬਚਾ ਸਕਦਾ ਬਚਾਇਆ ਤੇ ਉਹ ਗੱਡੀ ਉੱਤਰ ਮਾਰ ਪਈ ਆਪਣੇ ਜਗ੍ਹਾ ਉਹਨਾਂ ਨੂੰ ਪਹਚਾਣ ਦੇ ਚੱਕਰ 'ਚ ਫੇਰ ਵੀ ਮੋਟਰਸਾਈਕਲ ਲੈ ਜਾਂਦਾ ਹੋਇਆ ਸੀ ਤੇ ਕਿੰਨੇ ਜਾਣੇ ਸੀਗੇ ਉਹ ਟ੍ਰਿਪਲਿੰਗ ਕਰ ਰਹੇ ਸੀ ਕਿੰਨੇ ਜਾਣੇ i'm gonna ਹਾਂਜੀ ਭਾਜੀ ਕੀ ਨਾਮ ਤੁਹਾਡਾ ਮਨਦੀਪ ਸੈਣੀ ਜੀ ਹਾਂਜੀ ਭਾਜੀ ਕੀ ਗੱਲ ਬਾਤ ਹੋਈ ਹੈ ਭਾਜੀ ਭਾਜੀ ਗੱਡੀ ਆ ਰੋਡ ਤੋਂ ਆ ਰਹੀ ਮੈਂ ਬਾਹਰ ਦੇ ਰੋਡ ਤੇ ਆ ਗਈ ਠੀਕ ਹੈ ਤਿੰਨ ਜਣੇ ਦੇਖੇ ਮੋਟਰਸਾਈਕਲ ਤੇ ਟ੍ਰਿਪਿੰਗ ਕਰ ਰਹੇ ਸੀ ਉਹਨਾਂ ਨੇ ਇੱਥੇ ਜਾਣਾ ਸੀ ਇਸ ਰੋਡ ਤੇ ਉਹਨੇ ਭਾਈ ਗੱਡੀ ਵੇਖੀ ਨਹੀਂ ਸਿੱਧਾ ਕ੍ਰੋਸਿੰਗ ਕਰ ਰਹੇ ਸੀ ਔਰ ਭਾਜੀ ਮੈਂ ਪਰਲੇ ਰੋਡ ਤੇ ਹੈਗਾ ਜਦੋਂ ਮੈਂ ਗੱਡੀ ਐਂਗਲ ਪਟੋਂਦੇ ਦੇਖਿਆ ਮੇਰਾ ਵੀ ਇਨਸਾਨ ਹੋ ਸਕਦਾ ਮੇਰੇ ਵੀ ਸਟਾ ਲੱਗ ਸਕਦੀ ਹੈ ਭਾਈ ਮੇਰੇ ਪਿੱਛੇ ਗੱਡੀ ਕੋਈ ਨਹੀਂ ਆ ਗਈ ਮੈਂ ਇਸ ਕਰਕੇ ਮੋਟਰਸਾਈਕਲ ਆਪਣਾ ਪਰਲੇ ਰੋਡ ਤੇ ਲਾ ਗਿਆ ਤੀ ਭਾਈ ਗੱਡੀ ਦੇ ਵਿੱਚ ਮੌਜੂਦ ਸੀ ਆ ਕਿਦਾਂ ਭਾਈ ਮਤਲਬ ਤੀ ਗੱਡੀ ਦੇ ਵਿੱਚ ਸੀਗੇ ਭਾਜੀ ਨਹੀਂ ਨਹੀਂ ਭਾਜੀ ਮੈਂ ਆਪਣੀ ਬਾਈਕ ਤੇ ਹੈਗਾ ਲੱਗ ਠੀਕ ਹੈ ਹਾਂਜੀ ਭਾਜੀ ਮੈਂ ਪਰਲੇ ਰੋਡ ਤੇ ਹੈਗਾ ਜਦੋਂ ਐਂਗਲ ਪਟੋਇਆ ਮੈਂ ਆਪਣੀ ਬਾਈਕ ਕੱਟ ਕੇ ਪਰਦੇ ਪਰਲੇ ਪਾਸੇ ਲੱਗ ਗਿਆ ਜੇ ਮੇਰੇ ਮਨ ਗੱਡੀਆਂ ਜੀ ਮੇਰੇ ਵੀ ਸਟਾ ਲੱਗ ਸਕਦੀਆਂ ਹੈ ਦਵਾਰੀ ਸੀ ਤੇ ਇਧਰੋਂ ਮੋਟਰਸਾਈਕਲ ਵਾਲੇ ਕ੍ਰੋਸ ਕੀਤੇ ਆ ਤੇ ਮੋਟਰਸਾਈਕਲ ਵਾਲੇ ਕ੍ਰੋਸ ਕਰਦੇ ਆ ਵੀ ਇਹਨਾਂ ਨੂੰ ਉਹਨਾਂ ਨੂੰ ਬਚਾਉਂਦੇ ਆ ਇਹ ਗੱਡੀ ਜਿਹੜੀ ਆ ਰੇਲਿੰਗ ਦੇ ਵਿੱਚ ਜਾ ਵਜਈ ਆ ਤੇ ਜਿਹੜੇ ਮੋਟਰਸਾਈਕਲ ਐ ਮੌਕੇ ਤੋਂ ਭੱਜ ਗਏ ਨੇ ਤੇ ਇਹਨਾਂ ਨੇ ਗੱਡੀ ਵਾਲਿਆਂ ਨੇ ਸਾਨੂੰ ਕੰਪਲੀਟ ਕਰਕੇ ਮੌਕੇ ਤੇ ਸੱਧਿਆ ਵਾ ਅਗਲੀ ਜਿਹੜੀ ਕੋ ਨੈਕਸਟ ਕਾਰਵਾਈ ਹੋਏਗੀ ਉਹ ਤੁਹਾਨੂੰ ਬਾਅਦ ਵਿੱਚ ਦੱਸੀ ਜਾਏਗੀ ਤੇ ਮੋਟਰਸਾਈਕਲ ਵਾਲੇ ਕਿ ਰੋਂਗ ਸਾਈਡ ਤੋਂ ਆਏ ਸੀ ਇਹਦੇ ਇਹਨਾਂ ਦੇ ਦੱਸਣ ਮੁਤਾਬਕ ਇਹ ਆ ਜੀ ਮੋਟਰਸਾਈਕਲ ਵਾਲੇ ਰੋਂਗ ਸਾਈਡ ਤੋਂ ਆਏ ਸੀ ਪਰ ਮੌਕੇ ਤੇ ਸਾਨੂੰ ਕੋਈ ਵੀ ਇੱਥੇ ਮੋਟਰਸਾਈਕਲ ਵਾਲਾ ਨਹੀਂ ਮਿਲਿਆ ਤੇ ਨਾਲ ਸਾਨੂੰ ਕੋਈ ਦੋਸਤ ਨਹੀਂ ਇਹ ਮੋਟਰਸਾਈਕਲ ਵਾਲਾ ਨੂੰ ਬਚਾਉਣ ਕਰਕੇ ਐਕਸੀਡੈਂਟ ਆਇਆ ਹਾਂਜੀ ਮੋਟਰਸਾਈਕਲ ਨੂੰ ਬਚਾਉਂਦੇ ਆ ਬਚਾਉਣ ਦੇ ਅਸਲ ਲੋਕ ਜੀ ਤੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਭਾਜੀ ਗੁਲਮਿੰਦਰ ਸਿੰਘ ਤੇ ਭਾਜੀ ਕੀ ਗੱਲਬਾਤ ਹੋਈ ਹੈ ਜੀ ਇੱਥੇ ਭਾਈ ਮੈਂ ਇਧਰ ਆਉਂਦਾ ਆਪਣੇ ਇਤਿਹਾਰ ਆਪਣੇ ਇਧਰੋਂ ਆਉਂਦਾ ਹਾਂ ਕਿਹੜੀ ਸਾਈਡ ਤੋਂ ਜੀ ਹਾਂਜੀ ਕਿਹੜੀ ਸਾਈਡ ਤੋਂ ਆ ਰਹੇ ਹੋ ਬੋਲਡਰ ਗੇਟ ਦੇ ਪਾਸੋਂ ਆਣਦੇ ਆਂ ਹਾ ਕੋਲੇ ਤੋਂ ਵਾਪਸ ਘਰੇ ਜਾਂਦੇ ਆਂ ਤੇ ਆਈਟੀਵੀ ਪੀ ਦੇ ਸਾਹਮਣੋਂ ਤਿੰਨੇ ਟ੍ਰਿਪਲਿੰਗ ਕਰਦੇ ਆਂਦੇ ਸੀ ਬਿਨਾ ਵੇਖੇ ਉਹਨਾਂ ਨੇ ਇਧਰੋਂ ਗੱਡੀ ਜੇ ਗੱਡੀ ਜੀ ਤੇ ਹੁਣ ਗੱਡੀ ਦੀ ਜਿੰਨੀ ਮੈਂ ਆਪਣੀ ਪਛਾਹ ਸਕਦਾ ਪਛਾਇਆ ਤੇ ਉਹ ਗੱਡੀ ਉੱਤਰ ਮਾਰਦੀ ਆ ਆਪਣੇ ਜਗ੍ਹਾ ਉਹਨਾਂ ਨੂੰ ਪਛਾਣ ਦੇ ਚੱਕਰ 'ਚ ਫੇਰ ਵੀ ਮੋਰਸਾਈਕ ਲੈ ਲੈਂਦਾ ਹੋਇਆ ਜੀ ਤੇ ਕਿੰਨੇ ਜਾਣੇ ਸੀਗੇ ਉਹ ਟ੍ਰਿਪਲਿੰਗ ਕਰਨ ਦੇ ਸੀ ਜਿੰਨੇ ਜਾਣੇ ਤਿੰਨ ਜਾਣੇ ਸੀਗੇ ਠੀਕ ਆ ਤੇ ਉਹਨਾਂ ਦੀ ਕੀ ਹਾਲਤ ਠੀਕ ਹੈ ਕਿਦਾਂ ਦੀ ਤੇ ਦੋ ਠੀਕ ਹੈਗੇ ਜੀ ਤੇ ਡਰਾਈਵਰ ਜਿਹੜਾ ਹੈਗਾ ਉਹ ਮੜਿਆ ਹੈਗਾ ਜੀ ਉਹਨੂੰ ਹਸਪੀਟਲ ਭੇ